ਪਿਆਰੇ ਦਰਸ਼ਕੋ, nawan punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਬਲੂ ਸਟਾਰ ਆਪਰੇਸ਼ਨ, ਜਿਹਨੂੰ ਸਾਕਾ ਨੀਲਾ ਤਾਰਾ ਕਿਹਾ ਜਾਂਦਾ, ਉਹਨੂੰ 41 ਸਾਲ ਹੋ ਗਏ ਆ। 41 ਸਾਲਾਂ ਦੇ ਬਾਅਦ ਪੰਜਾਬ ਦੇ ਵਿੱਚ ਜਿਹੜਾ ਉਹ ਤੋਂ ਬਾਅਦ ਜਿਹੜੇ ਕ੍ਰਾਈਸਿਸ ਆਉਣ ਲੱਗੇ, ਉਹ ਅਜੇ ਵੀ ਓਵਰਕਮ ਨਹੀਂ ਹੋਏ। ਅਕਾਲੀ ਦਲ ਕਦੇ ਪੰਜਾਬ ਦੇ ਵਿੱਚ ਬੜੀ ਤਕੜੀ ਧਿਰ ਹੋਇਆ ਕਰਦੇ ਸੀ, ਅੱਜ ਉਹ ਕਈ ਹਿੱਸਿਆਂ 'ਚ ਵੰਡਿਆ ਗਿਆ ਅਕਾਲੀ ਦਲ। ਇਹ ਕ੍ਰਾਈਸਿਸ ਕਿਵੇਂ ਜਿਹੜਾ ਪੰਜਾਬ ਦੇ ਵਿੱਚ ਖੜਾ ਹੋਇਆ, ਇਹਨੂੰ ਕਿਵੇਂ ਹੱਲ ਹੋਊਗਾ, ਕਿੱਧਰ ਨੂੰ ਜਾਏਗਾ, ਕੀ ਇਹ ਸੰਕਟ ਦਾ ਕੋਈ ਵੇ ਆਊਟ ਬਣਦਾ ਜਸਪਾਲ ਜੀ?
ਦੇਖੋ, ਇਹ ਜਿੰਨਾ ਕ੍ਰਾਈਸਿਸ ਇੱਥੇ ਪੰਜਾਬ ਤੇ ਆਇਆ ਜਾਂ ਸਿੱਖਾਂ ਤੇ ਆਇਆ, ਛੋਟੀ ਮਿਨੋਰਿਟੀ ਤੇ, ਉਹ ਆਪਣੇ ਆਪ ਵਿੱਚ ਬਹੁਤ ਵੱਡਾ, ਹਜੇ ਤੱਕ ਕੋਈ ਉਹਦੇ ਚੋਂ ਨਿਕਲ ਨਹੀਂ ਰਿਹਾ, ਸਾਰਾ ਹੱਲ ਨਹੀਂ ਨਿਕਲ ਰਿਹਾ ਸਾਰਾ ਵੀ ਇਹ ਕਿੱਧਰ ਨੂੰ ਕੀਤਾ ਜਾਵੇ। ਮੋਟੀ ਗੱਲ ਤੋਂ ਆਪਾਂ ਜੇ ਸ਼ੁਰੂ ਕਰੀਏ, 41 ਸਾਲ ਹੋ ਗਏ ਆ ਤੇ ਹਜੇ ਤੱਕ ਸਿੱਖ ਸੰਭਲੇ ਨਹੀਂ। ਇਹਨਾਂ ਕੋਲੇ ਸਿੱਖ ਲੀਡਰਸ਼ਿਪ ਨਹੀਂ ਕੋਈ ਬਣ ਸਕੀ ਜਿਹੜੀ ਡੈਮੋਕ੍ਰੈਟਿਕ ਇਸ ਕੰਟਰੀ ਦੇ ਵਿੱਚ ਸੈੱਟ ਹੋ ਸਕੇ। ਇਹਨਾਂ ਨੇ ਹਥਿਆਰਬੰਦ ਹਥਿਆਰਾਂ ਦੀ ਲੜਾਈ ਲੜ ਕੇ ਵੀ ਨੁਕਸਾਨ ਬਹੁਤ ਖਾ ਲਿਆ, ਉਹ ਵੀ ਕਰਕੇ ਦੇਖ ਲਈ ਹੈ। ਉਦੋਂ ਪਿੱਛੋਂ ਜੇ ਇੱਕ ਹਿੱਸੇ ਨੇ ਇਹਨਾਂ ਦੇ ਚੋਂ ਰਾਜ ਕੀਤਾ ਅਕਾਲੀ ਦਲ ਨੇ, ਉਹਨੇ ਸੈਂਟਰ ਦੇ ਏਜੰਡੇ ਤੇ ਕੀਤਾ। ਹੁਣ ਸੈਂਟਰ ਦੇ ਏਜੰਡੇ ਤੇ ਜਿੰਨਾ ਚਿਰ ਮਿਲਕਿੰਗ ਹੋਣੀ ਸੀ, ਜਿੰਨਾ ਕੁ ਸੈਂਟਰ ਦੇ ਏਜੰਡੇ ਤੇ ਚਲਾ ਸਕਦੇ ਸੀਗੇ, ਉਹ ਚੱਲ ਗਿਆ। ਉਹ 25 ਮੋਟੇ ਲੈਵਲ ਤੇ ਸੈਂਟਰ ਦੇ ਏਜੰਡੇ ਵਿੱਚ ਰਾਜ ਅਕਾਲੀ ਦਲ ਨੇ ਕਰ ਹੀ ਲਿਆ 25-30 ਸਾਲ, ਕਦੇ ਆਪੋਜੀਸ਼ਨ 'ਚ ਕਦੇ ਪਾਵਰ 'ਚ, ਤੇ ਇੰਨੇ ਸਾਲਾਂ 'ਚ ਉਹ ਬੜੇ ਆਰਾਮ ਨਾਲ ਕਰਨਾ, ਪੰਜਾਬ ਸ਼ਾਂਤ ਰਿਹਾ। ਹੁਣ ਜਿਹੜਾ ਸਮੱਸਿਆ ਇਹ ਆ ਗਈ ਹੈ ਵੀ ਉਦੋਂ ਪਿੱਛੋਂ ਅਕਾਲੀ ਦਲ ਦੇ ਵਿੱਚੋਂ ਲੀਡਰਸ਼ਿਪ ਜਿਹੜੀ ਜੈਨੂਅਨ ਹੈ, ਜਿਹੜੀ ਕਮਿਊਨਿਟੀ ਲਈ ਜੈਨੂਅਨ ਡੈਮੋਕ੍ਰੈਟਿਕ ਕੋਈ ਨਾ ਕੋਈ ਲੜਾਈ ਦੇ ਸਕੇ, ਇਮਾਨਦਾਰ ਹੋਵੇ, ਉਹ ਨਿਕਲ ਨਹੀਂ ਰਹੀ। ਕਿਉਂਕਿ ਜਦੋਂ ਇਹ ਫੈਡਰਲ ਸਿਸਟਮ ਅਨੰਦਪੁਰ ਸਾਹਿਬ ਉੱਤੇ ਇਹਨਾਂ ਨੇ ਮੋਰਚਾ ਲਾਇਆ ਸੀ, ਅਨੰਦਪੁਰ ਸਾਹਿਬ ਦਾ ਮੋਰਚਾ ਲਾਉਣ ਦਾ ਮਤਲਬ ਜਾਂ ਜਿਹੜਾ ਸੂਬਿਆਂ ਦੀ ਵੱਧ ਅਧਿਕਾਰ ਦੇਣ ਦਾ ਜਿਹੜਾ ਮੋਰਚਾ ਸੀ, ਉਹ ਸਿਆਸੀ ਸੀਗਾ। ਸਾਰੇ ਦੇਸ਼ ਨੂੰ ਰੀਸਟਰਕਚਰ ਕਰਨਾ ਪਾਵਰ ਸੈਟਅਪ ਨੂੰ, ਉਹ ਸੈਂਟਰ ਮਤਲਬ ਕਿ ਉਹ ਕਿਵੇਂ ਮੁਸ਼ਕਲ ਸੀਗਾ। ਤੇ ਇਸ ਕਰਕੇ ਉਹਨਾਂ ਨੇ ਸਮੈਸ਼ ਕੀਤਾ ਜਾਂ ਬਲੂ ਸਟਾਰ ਸੀ, ਉਹ ਬਲੂ ਸਟਾਰ ਸੈਂਟਰ ਚਾਹੁੰਦਾ ਸੀ ਵੀ ਭਾਈ ਇਹਦੇ ਵਿੱਚ ਜਿਹੜੀਆਂ ਟੈਂਡੈਂਸੀਆਂ ਬਾਹਰ ਖਿੱਚਣ ਨੂੰ ਹੈ ਜਾਂ ਬਾਗੀਪੁਣੇ ਦੀਆਂ ਟੈਂਡੈਂਸੀਆਂ ਸਿੱਖ ਕਮਿਊਨਿਟੀ 'ਚ ਹੈ, ਇਹਨਾਂ ਨੂੰ ਥੋੜ੍ਹਾ ਜਿਹਾ ਕੁਚਲੀ ਦਿੱਤਾ ਜਾਵੇ, ਕੁਚਲ ਦਿੱਤਾ ਜਾਵੇ। ਇਸ ਇੰਟੈਂਸ਼ਨ ਨਾਲ ਉਹਨਾਂ ਨੇ ਇਹ ਸਾਰੀ ਧਰਮ ਯੁੱਧ ਮੋਰਚੇ ਨੂੰ ਇੱਥੋਂ ਤੱਕ ਲੈ ਗਏ ਖਿੱਚ ਕੇ, ਤੇ ਨਾਲੇ ਮੀਟਿੰਗਾਂ ਕਰਦੇ ਰਹੇ ਸੈਂਟਰ 26 ਮੀਟਿੰਗਾਂ ਕੀਤੀਆਂ।
ਜਸਪਾਲ ਜੀ, ਇੱਥੇ ਮੈਂ ਇੱਕ ਇਤਿਹਾਸਕ جیہڑے ਵੇਰਵੇ ਹੈ ਨਾ, ਪੰਜਾਬ ਸਦਾ ਹੀ ਗੇਟਵੇ ਰਿਹਾ, ਮਤਲਬ جیہڑے ਬਾਹਰਲੇ ਹਮਲਾਵਰ ਆਉਂਦੇ ਰਹੇ, ਉਹ ਵਾਇਆ ਪੰਜਾਬ ਜਾਂਦੇ ਰਹੇ। ਪੰਜਾਬ ਲਗਾਤਾਰ ਉਹਨਾਂ ਹਮਲਾਵਰਾਂ ਦਾ ਵਿਰੋਧ ਕਰਦਾ ਰਿਹਾ। ਮਤਲਬ ਇਹਦੇ ਬਾਰੇ ਇੱਕ ਨਹੀਂ ਅਨੇਕਾਂ ਕਹਾਣੀਆਂ ਨੇ ਤੇ ਪੰਜਾਬ ਜੇਹੜਾ ਉਹਨੇ ਕਿਸੇ ਨੂੰ ਇੱਥੋਂ ਲੰਘਣ ਨਹੀਂ ਦਿੱਤਾ। ਉਹਦੇ ਟੱਕਰ ਲਈ, ਉਹ ਤੋਂ ਬਾਅਦ ਵਖਰੀ ਗੱਲ ਆ ਵੀ ਉਹ ਹਰਾ ਕੇ ਲੰਘ ਗਿਆ ਜਾਂ ਕੀ ਹੋਇਆ, ਪਰ ਪੰਜਾਬ ਨੇ ਸਦਾ ਰੈਜ਼ਿਸਟੈਂਸ ਜ਼ਰੂਰ ਰੱਖੀ।
ਅੱਛਾ, ਤੁਸੀਂ ਕਈ ਗੱਲਾਂ ਮਿੱਥਾਂ 'ਚ ਲਈ ਫਿਰਦੇ ਹੋ ਹੁਣ ਸਾਰਾ ਗੱਲਬਾਤ। ਇਹ ਗੱਲਾਂ ਬਿਲਕੁਲ ਸੱਚੀਆਂ ਸੀ, ਜਿੰਨਾ ਚਿਰ ਹਿੱਕ ਦੇ ਜ਼ੋਰ ਨਾਲ, ਉਹ ਟ੍ਰੈਡੀਸ਼ਨਲ ਤਰੀਕੇ ਨਾਲ ਲੜਾਈਆਂ ਲੜੀਆਂ ਜਾਂਦੀਆਂ ਸੀ। ਹਾਂ ਜੀ। ਜਿਹੜੀ ਮਾਡਰਨ ਸਟੇਟ ਜਦੋਂ ਬਣਨ ਲੱਗੀ ਹੈ 19ਵੀਂ ਸਦੀ ਦੇ ਐਂਡ 'ਚ, 20ਵੀਂ ਸਦੀ ਦੇ ਸ਼ੁਰੂ 'ਚ, ਸਟੇਟਾਂ, ਮਾਡਰਨ ਸਟੇਟਾਂ ਤਕੜੀਆਂ ਹੋਈਆਂ, ਜੀਹਦਾ ਜਿਹੜਾ ਮਾਡਰਨ ਸਟੇਟ ਸਾਡੇ ਵੀ ਇੱਕ ਤਰ੍ਹਾਂ ਦੀ ਇੱਕ ਇੱਥੇ ਬੜੀ ਹੈਰਾਨੀ ਵਾਲੀ ਗੱਲ ਹੈ, ਕਲੋਨੀਅਲ ਪਾਵਰ ਨੇ ਸਾਡੀ ਮਾਡਰਨ ਸਟੇਟ ਤਿਆਰ ਕੀਤੀ ਹੈ। ਮਾਡਰਨ ਸਟੇਟ ਤੋਂ ਪਿੱਛੋਂ ਨਾ ਤਾਂ ਕੋਈ ਮੁੜ ਕੇ ਇਹਦੇ ਤੋਂ ਇੱਧਰਲੇ ਪਾਸਿਓਂ ਲੋਕ ਆਉਣ ਲੱਗੇ ਕਦੇ, ਅਫਗਾਨਿਸਤਾਨ, ਇਹ ਸਾਰੇ ਰਸਤੇ ਬੰਦ ਹੋ ਗਏ। ਚਲੋ ਰਣਜੀਤ ਸਿੰਘ ਵੇਲੇ ਵੀ ਹੋ ਗਏ ਸੀਗੇ। ਹਾਂ ਜੀ। ਹੁਣ ਤੁਸੀਂ ਸੋਚ ਨਹੀਂ ਸਕਦੇ ਕੋਈ ਸਟੇਟ ਇੱਧਰੋਂ ਹੋ ਜੂ। ਸਾਡੀਆਂ ਇਹ ਪੁਰਾਣੀਆਂ ਗੱਲਾਂ ਹੈਗੀਆਂ, ਜਦੋਂ ਇੱਕ ਵੱਖਰਾ ਤਰੀਕਾ ਲੜਨ ਦਾ ਸੀ, ਮਾਡਰਨ ਸਟੇਟ ਹੁੰਦੀ ਨਹੀਂ ਸੀ, ਉਦੋਂ ਇਹ ਸਾਰਾ ਸਾਡਾ ਲਾਂਘਾ 800 ਰਿਹਾ। ਅੱਜ ਤਾਂ ਐਂ ਤਾਂ ਫਿਰ ਮੁਸਲਮਾਨ ਇੱਥੇ ਪਾਪੂਲੇਸ਼ਨ ਬੈਠੀ ਹੈ, ਉਹਨਾਂ ਨੇ 800 ਸਾਲ ਰਾਜ ਕੀਤਾ ਸੀ ਤੇ ਹੁਣ ਘਸਿਆਰੇ ਬਣਾਏ ਬੈਠੇ ਆ। ਤੇ ਇਹ ਨਹੀਂ ਹੁੰਦਾ, ਉਹ ਪੁਰਾਣਾ ਜਿਹੜਾ ਦੌਰ ਹੁੰਦਾ ਹੈ, ਉਹ ਇੱਕ ਡਿਫਰੈਂਟ ਸਟੇਟ ਤੇ ਡਿਫਰੈਂਟ ਪੋਲੀਟੀਕਲ ਸੈਟਅਪ ਦੀਆਂ ਗੱਲਾਂ। ਹੁਣ ਤੁਸੀਂ ਉਹ ਪੁਰਾਣੀ ਹਿਸਟਰੀ ਇੱਥੋਂ ਤੱਕ ਨਹੀਂ ਆ ਸਕਦੀ।
ਨਹੀਂ, ਹੁਣ ਤਾਂ ਜਿਹੜੀ ਲੇਟੈਸਟ ਇੰਡੀਆ ਪਾਕਿਸਤਾਨ ਦੇ ਵਿੱਚ ਕਨਫਲਿਕਟ ਹੋਈ ਆ, ਉਹ ਸਾਰੀ ਮਤਲਬ ਡਰੋਨ ਤੇ ਮਤਲਬ ਮਿਜ਼ਾਈਲਾਂ ਰਾਹੀਂ ਹੋਈ।
ਉੱਥੇ ਤਾਂ ਹੁਣ ਆਹ ਹੁਣ ਜਦੋਂ ਡਰੋਨ ਤੇ ਹੁਣ ਤੁਹਾਡੇ ਹਿੱਕ ਦੇ ਜ਼ੋਰ ਨਾਲ ਕੀ ਕਹੋਗੇ?
ਹਾਂ, ਉਹ ਤਾਂ ਹਿੱਕ ਦਾ ਦੌਰ ਤਾਂ ਖਤਮ ਹੋ ਗਿਆ ਨਾ, ਉਹ ਦੌਰ ਤਾਂ
ਖਤਮ ਹੋ ਗਿਆ। ਇਹ ਮਾਡਰਨ ਸਟੇਟ ਦੀਆਂ ਗੱਲਾਂ ਆ ਗਈਆਂ, ਜਿਹਦੇ ਵਿੱਚ ਲੜਾਈ ਵੀ ਤੁਹਾਡੀ ਬੰਦਾ ਨਹੀਂ ਲੜਦਾ, ਡਰੋਨ ਲੜਦੇ ਆ, ਤੁਹਾਡੇ ਟੈਕਨੋਲੋਜੀ ਲੜਾਈ ਲੜ ਰਹੀ ਹੈ ਤੁਹਾਡੀ। ਇਸ ਕਰਕੇ ਆ ਜਿਹੜੀਆਂ ਪੁਰਾਣੀਆਂ ਮਿੱਥਾਂ ਹੈ, ਜੇ ਤੁਸੀਂ ਇਹਨਾਂ 'ਚ ਖੜੇ ਰਹੋਗੇ ਤਾਂ ਚੱਲਦਾ ਨਹੀਂ। ਇਹਦੀ ਲੋੜ ਹੈਗੀ, ਹਿਸਟਰੀ ਛੱਡਣੀ ਤਾਂ ਨਹੀਂ ਹੁੰਦੀ, ਚੱਲਦੀ ਰਹਿੰਦੀ ਆ, ਪਰ ਇਸ ਨੂੰ ਇੱਕ ਖਾਸ ਇੱਕ ਕੰਟੈਕਸਟ 'ਚ, ਖਾਸ ਪ੍ਰਸੰਗ 'ਚ ਪਾ ਕੇ ਇਹਦੇ ਤੋਂ ਇਨਸਪੀਰੇਸ਼ਨ ਲਈ ਜਾ ਸਕਦੀ ਆ। ਪਰ ਅਸੀਂ ਐਂ ਕਰ ਦਿੰਦੇ ਹੁੰਦੇ ਸੀ, ਅਸੀਂ ਰੈਜ਼ਿਸਟੈਂਸ ਜਿਹੜੀ ਮਾਡਰਨ ਸਟੇਟ, ਇੰਨੀ ਆਰਗੇਨਾਈਜ਼ਡ ਸਟੇਟ ਕਿਸੇ ਦੁਨੀਆ ਦੇ 2000 ਸਾਲਾਂ 'ਚ ਕਦੇ ਕੋਈ ਐਂ ਕਿਤੇ ਆਰਗੇਨਾਈਜ਼ ਨਹੀਂ ਹੋਈਆਂ ਸੀਗੀਆਂ। ਇੱਥੇ ਆਹੀ ਸਬ ਕੰਟੀਨੈਂਟ ਅੱਧ ਤੋਂ 60% ਤੇ ਉਹ ਰਾਜ ਕਰਦੀ ਸੀ। ਕਿੰਨਾ ਕੁਛ ਸੀ ਰਾਜ ਕਰਨ ਵਾਲਾ। ਹੁਣ ਉਹਨਾਂ ਸਾਰਿਆਂ ਦੀ ਪਾਵਰ ਕਿਹਦੇ ਕੋਲ ਆ ਗਈ? ਦਿੱਲੀ ਸਟੇਟ ਕੋਲੇ, ਇੰਡੀਅਨ ਸਟੇਟ ਕੋਲੇ ਆ ਗਈ। ਉਹ ਰਾਜਿਆਂ ਦੀ ਪਾਵਰ 545 ਦੀ ਤੇ ਬਾਕੀ ਸਭ ਦੀ ਇਕੱਠੀ ਕਰ ਲਓ, ਕਿੰਨੀ ਪਾਵਰ ਆ ਗਈ। ਇਸ ਕਰਕੇ ਹੁਣ ਜਿਹੜੀ ਸਟੇਟ ਹੈ ਉਹ ਬਹੁਤ ਮਾਡਰਨ ਹੋ ਗਈ। ਹੁਣ ਤਾਂ ਤੁਸੀਂ ਪਾਕਿਸਤਾਨ ਨੂੰ ਨਹੀਂ ਕੁਛ ਕਰ ਸਕਦੇ, ਐਂ ਨਹੀਂ ਕਹਿ ਸਕਦੇ ਛੋਟਾ ਇਹ ਇਲਾਕਾ।
ਹਾਂ,
ਜਾਂ ਸਾਤੋਂ ਪੰਜ ਗੁਣਾ, ਪੰਜ ਹਿੱਸੇ ਆ ਸਾਥੋਂ ਉਹਦੀ ਵੀ GDP ਸਾਡੀ 5 ਗੁਣਾ ਵੱਧ ਹੈ।
ਨਹੀਂ ਨਹੀਂ ਨਹੀਂ, ਜੇ ਇਸ ਕੰਟੈਸਟ ਦੇਖਾਂਗੇ ਫਿਰ ਤਾਂ ਯੂਕਰੇਨ ਤੇ ਉਹਦੀ ਜਿਹੜੀ ਰੂਸ ਦੀ, ਉਹ ਦੇਖੋ ਕਿੱਧਰ ਪਹੁੰਚ ਰਹੀ ਹੈ।
ਇਹ ਕੋਈ ਮੀਨਿੰਗ ਨਹੀਂ ਰੱਖਦਾ।
3 ਸਾਲ ਹੋ ਗਏ, 3 ਸਾਲ ਤੋਂ ਉੱਪਰ ਹੋ ਗਿਆ।
ਇੱਧਰ ਪਹੁੰਚ। ਇਸ ਕਰਕੇ ਯੁੱਗ ਦੀ ਤੇ ਪੋਲੀਟਿਕਸ ਦੀ ਇਹ ਵੱਡੇ ਦੁਨੀਆ ਦੇ ਬਲਾਕਾਂ ਦੀ ਗੱਲ ਹੋ ਗਈ ਹੈ, ਜੀਓ ਪੋਲੀਟਿਕਸ ਦੀ ਹੋ ਗਈ ਹੈ। ਇੱਥੇ ਤਾਂ ਵੱਡੇ ਵੱਡੇ ਬਲਾਕ ਹੈ। ਇੱਕ ਪਾਸੇ ਅਮਰੀਕਾ ਉਦੋਂ ਇਕੱਲਾ ਸੀਗਾ, ਸਾਰੀ ਦੁਨੀਆ ਦੀ ਪੁਲਿਸਿੰਗ ਕਰਦਾ ਰਿਹਾ, ਸਾਰੀ ਦੁਨੀਆ ਤੇ ਰਾਜ ਕਰਦਾ ਰਿਹਾ। ਹੁਣ ਦੋ ਬਲਾਕ ਮਰਜ ਹੋ ਰਹੇ ਆ, ਇੱਕ ਚਾਈਨਾ ਵੀ ਹੋ ਰਿਹਾ, ਉਹਦੇ ਨਾਲ ਚਾਈਨਾ ਇੱਕ ਆਪਦਾ ਇੱਕ ਹੋਰ ਏਰੀਆ ਆਫ ਇਨਫਲੂਐਂਸ ਖੜਾ ਕਰ ਰਿਹਾ। ਹੁਣ ਬਲਾਕਾਂ ਦੀ ਲੜਾਈ ਹੈ, ਬਲਾਕ ਉਹਨਾਂ ਕੋਲ ਜਿਹਦੇ ਜਿਹਦੇ ਕੋਲ ਟੈਕਨੋਲੋਜੀ ਚੰਗੀ ਹੈ ਉਹਦੀ ਲੜਾਈ ਹੈ। ਇਸ ਕਰਕੇ ਬੰਦਿਆਂ ਦੀ ਲੜਾਈ ਭੁੱਲ ਜਾਓ। ਤੇ ਇਸ ਕਰਕੇ ਸਾਨੂੰ ਉਹ ਹਿਸਟਰੀ ਆ ਜਿਹੜੀ, ਇਹੀ ਤਾਂ ਸਿੱਖ ਮਾਰ ਖਾਈ ਜਾਂਦੇ, ਜਿਹੜੇ 'ਚ ਲੀਡਰਸ਼ਿਪ ਨਹੀਂ ਖੜੀ ਹੁੰਦੀ, ਉਹਦੇ ਉਹ ਪਹੁੰਚ ਜਾਂਦੇ 18ਵੀਂ ਸਦੀ 'ਚ ਵੀ ਅਸੀਂ ਆ ਪੰਜਾਬ ਤੇ ਰਾਜੇ ਸੀ ਅਸੀਂ। ਵੇਖੋ, ਰਣਜੀਤ ਸਿੰਘ ਦਾ ਰਾਜ 50 ਸਾਲ ਰਾਜ ਨਹੀਂ ਕੀਤਾ ਸਿੱਖਾਂ ਨੇ। ਐਕਚੁਅਲੀ 50 ਸਾਲ ਪਹਿਲਾਂ ਵੀ ਮਿਸਲਾਂ ਬਣਨੀਆਂ ਸ਼ੁਰੂ ਹੋ ਗਈਆਂ ਸੀ, 100 ਸਾਲ ਦੇ ਨੇੜੇ ਤੇੜੇ ਤਾਂ ਇੱਥੇ ਰਾਜ ਹੈ। ਪਰ ਉਹ ਰਾਜ ਕਿਸ ਸਥਿਤੀ 'ਚ ਹੋਇਆ? ਜਦੋਂ ਲਾਹੌਰ ਵੀ ਗਿਰਿਆ ਵਾ ਸੀ, ਦਿੱਲੀ ਕੋਲੇ ਵੀ ਪਾਵਰ ਨਹੀਂ ਸੀ। ਹੈਂ, ਦੋਨੋਂ ਜਿਹੜੇ ਵੱਡੇ ਪਾਵਰ ਸੈਂਟਰ ਰਹੇ ਹਿਸਟੋਰੀਕਲੀ ਕਈ ਕਈ ਸੌ ਸਾਲ ਦੇ, ਉਹ ਸਾਰੇ ਡਿੱਗੇ ਹੋਏ ਸੀਗੇ। ਤੇ ਉਦੋਂ ਇਹ ਤਾਕਤ ਆਪਣੇ ਆਪ 'ਚ ਰਣਜੀਤ ਸਿੰਘ ਨੇ ਵੱਡਾ ਇੱਕ ਹੋਰ ਸੈਂਟਰ ਪਾਵਰ ਦਾ ਤਿਆਰ ਕਰਤਾ, ਉਸ ਕਰਕੇ ਕਰਤਾ। ਫਿਰ ਉਹ ਚੁਸਤ ਸੀ ਸਾਰਾ ਉਸ ਮੌਕੇ ਤੇ ਰਾਜਾ ਮੁਤਾਬਕ ਉਹ ਸਾਰੇ ਕੁਛ ਉਹਨੇ ਚੰਗੀਆਂ ਚੰਗੀਆਂ ਗੱਲਾਂ ਕਰ ਲਈਆਂ। ਹੁਣ ਜਦੋਂ ਦੀ ਮਾਡਰਨ ਸਟੇਟ ਦੁਨੀਆ 'ਚ ਆਈ ਹੈ, ਸਾਰਾ ਸਿਸਟਮ ਬਦਲ ਗਿਆ। ਸਾਨੂੰ ਪੁਰਾਣੀਆਂ ਰਣਜੀਤ ਸਿੰਘ ਦੀਆਂ ਸਟੇਟਾਂ ਤੱਕ ਤੇ ਮਾਡਰਨ ਸਟੇਟ ਵਿੱਚ ਦੋਨਾਂ 'ਚ ਫਰਕ ਗਿਣਨਾ ਪਊਗਾ।
ਬਿਲਕੁਲ।
ਹਾਂ, ਇਸ ਕਰਕੇ ਅਸੀਂ ਹੁਣ ਜਿਹੜੀ ਮਾਡਰਨ ਸਟੇਟ ਹੈ ਉਹਦੇ ਕੋਲ ਟੈਕਨੋਲੋਜੀ ਤੇ ਸਾਰੇ ਰਿਸੋਰਸਸ ਇਕੱਠੇ ਹੋ ਜਾਂਦੇ ਆ। ਹੁਣ ਤਾਂ ਮਾਡਰਨ ਸਟੇਟ ਐਡੀ ਵੱਡੀ ਹੋ ਗਈ, 545 ਰਾਜਿਆਂ ਦੀ ਤੇ 60% ਬ੍ਰਿਟਿਸ਼ ਜਿਹੜਾ ਏਰੀਆ ਸੀ ਤੇ ਹੋਰ ਪਾਪੂਲੇਸ਼ਨ ਹੈ 1,40,000 40 ਕਰੋੜ ਦੀ, ਉਹ ਸਾਰਿਆਂ ਦੀ GST ਤੇ ਸਾਰਿਆਂ ਦਾ ਟੈਕਸ ਉੱਥੇ ਇੱਕ ਥਾਂ ਇਕੱਠਾ ਹੁੰਦਾ। ਫੇਰ ਸੈਂਟਰ, ਫੇਰ ਇੱਧਰ ਸਟੇਟਾਂ 'ਚ ਵੰਡਦੇ ਆ। ਤੇ ਕਿਹੜਾ ਪਾਵਰਫੁਲ ਹੋਇਆ? ਸਾਡੀਆਂ ਤਾਂ ਸਟੇਟਾਂ ਵੀ ਮਿਊਨਿਸਪਲ ਕਮੇਟੀ ਬਣਾ ਤੀਆਂ ਆਪ ਕਿ ਕੋਈ ਕਿਸੇ ਕੋਲ ਪਾਵਰ ਨਹੀਂ। ਹੁਣ ਐਡੀ ਵੱਡੀ ਆਰਗੇਨਾਈਜ਼ਡ ਅਤੇ ਸੈਂਟਰਲਾਈਜ਼ਡ ਸਟੇਟ ਹੋਵੇ ਤਾਂ ਸਾਨੂੰ ਡਿਫਰੈਂਟ ਟਾਈਪ ਦੀ ਪੋਲੀਟਿਕਸ ਸਿੱਖਾਂ ਨੂੰ ਕਰਨੀ ਪਊ, ਛੋਟੀ ਜਿਹੀ ਮਿਨੋਰਿਟੀ ਨੂੰ। ਤੇ ਇਹ ਅਜੇ ਤੱਕ ਉਦੋਂ ਪਿੱਛੋਂ ਸੰਭਲ ਹੀ ਨਹੀਂ ਪਾਏ ਵੀ ਕਿਹੜੀ ਅਸੀਂ ਪੋਲੀਟਿਕਸ ਕਰੀਏ। ਅਕਾਲੀ ਦਲ ਦੀ ਪਹਿਲੀ ਪੋਲੀਟਿਕਸ ਫੇਲ ਹੋਈ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। 84 june 84 ਉਹ ਸਿੰਬਲ ਹੈ, ਵਾਟਰਸ਼ੈਡ ਹੈ ਵੀ ਉੱਥੇ ਜਿਹੜੀ ਅਕਾਲੀ ਪੋਲੀਟਿਕਸ ਸੀ ਉਹ ਫੇਲ ਹੋ ਗਈ।
ਸਿੱਖ ਮਿਲੀਟੈਂਸੀ 2, 4, 10 ਸਾਲ ਬਾਅਦ ਫੇਲ ਹੋ ਗਈ। ਅਗਲਿਆਂ ਨੇ ਤਾਂ ਦਬਾ ਤੀ ਕਰਸਰ। ਚਲੋ ਉਹਦਾ ਜੇ ਬੰਦਾ ਦੇਖਣ ਨੂੰ ਓਪਨਲੀ ਦੇਖਣਾ ਚਾਹਵੇ, ਉਦੋਂ ਪਿੱਛੋਂ ਉਹ ਖਾਲਿਸਤਾਨ ਮੱਲੋ ਮੱਲੀ ਉਹਨਾਂ ਨੇ ਤੁਹਾਡੇ ਮੂੰਹ 'ਚ ਪਾਤਾ। ਉਹ ਤਾਂ ਤੁਸੀਂ ਮੰਗਦੇ ਸੀਗੇ ਅਨੰਦਪੁਰ ਸਾਹਿਬ ਦਾ ਮਤਾ ਖੁਦਮੁਖਤਿਆਰੀ ਦਾ, ਉਹ ਕਹਿੰਦੇ ਜੀ ਖਾਲਿਸਤਾਨ ਮੰਗਦੇ ਆ। ਅਖੀਰ ਥੋਥੋਂ ਹੀ ਖਾਲਿਸਤਾਨ ਕਹਾਤਾ। ਤੇ ਕੁੱਟਿਆ ਫਿਰ ਸਾਰਾ ਉਹ ਤਰੀਕ, ਉਹਨਾਂ ਨੂੰ ਤਾਂ ਚਾਹੀਦਾ ਸੀ ਸਾਰਾ ਕੁਝ ਆਪ ਕਹਿ ਦਿਓ, ਉਹਨਾਂ ਨੇ ਹੋਰ 2-4 ਸਾਲਾਂ ਵਿੱਚ ਸਾਰਾ ਤਸ਼ੱਦਦ ਕੀਤਾ। ਇੱਥੇ ਸਟੇਟ ਬੌਦਰ ਨਹੀਂ ਕਰਦੀ, ਕੋਈ ਡੈਮੋਕ੍ਰੈਟਿਕ ਨਾਰਮ ਨਹੀਂ, ਇਹ ਐਜ਼ ਏ ਮਿਲਟਰੀ ਸਟੇਟ ਕੰਮ ਕਰਦੀ ਹੈ ਇੰਡੀਅਨ। ਜਦੋਂ ਇਹਨਾਂ ਨੂੰ ਰੌਲਾ ਪੈਂਦਾ ਵੀ ਨੇਸ਼ਨ ਅਸੀਂ ਬਿਲਡ ਕਰਨੀ ਹੈ, ਨੇਸ਼ਨ ਬਿਲਡ ਕਰਨ ਦੇ ਵਿੱਚ ਸਾਡਾ ਕੋਈ ਆਂਚ ਨਾ ਆਵੇ, ਉਦੋਂ ਭਾਵੇਂ ਜੰਮੂ ਕਸ਼ਮੀਰ ਹੋਵੇ, ਨਾਰਥ ਈਸਟ ਹੋਵੇ, ਉੱਥੇ ਜਿੰਨੀ ਵੀ ਮਿਲਟਰੀ ਦੀ ਲੋੜ ਪੈਂਦੀ ਹੈ, ਉਨੀ ਇਹਨੇ ਵਰਤੋਂ ਕੀਤੀ ਹੈ। ਇਹ ਸਾਡਾ ਪਿਛਲੇ 60-70 ਸਾਲ ਦਾ ਤਜਰਬਾ ਹੈ। ਤੇ ਇਸ ਦੇ ਪੋਲਿਟਿਕਸ ਨੂੰ ਸਾਨੂੰ ਇਸੇ ਲੈਵਲ ਤੇ ਦੇਖਣਾ ਚਾਹੀਦਾ। ਤੇ ਸਿੱਖ ਨਹੀਂ ਦੇਖਦੇ। ਸਿੱਖ ਜਦੋਂ ਗੱਲ ਕਰਨਗੇ ਰਣਜੀਤ ਸਿੰਘ ਦੇ ਰਾਜ ਤੇ ਪਾਉਣੇ ਜਾਂ ਸ਼ਹਾਦਤਾਂ ਦੀ ਗੱਲ ਕਰਨਾ ਜਾਂ ਅਸੀਂ ਬੜੇ ਸ਼ਹੀਦੀਆਂ ਕੀਤੀਆਂ ਪਾਇਆ ਸੀ, ਠੀਕ ਹੈ, ਸਾਰਿਆਂ ਨੇ ਕੀਤਾ ਸੀ, ਪਰ ਤੁਸੀਂ ਦੇਖ ਤਾਂ ਲਓ ਵੀ ਸਾਰਾ ਕੁਝ ਮੁਸਲਮਾਨਾਂ ਨੇ ਘੱਟ ਕੀਤਾ। ਮੁਸਲਮਾਨ ਰੂਲਰ ਸੀ ਜਿਹੜੇ ਹੁਣ ਘਸਿਆਰੇ ਬਣੇ ਬੈਠੇ ਆ। 800 ਸਾਲ, 800 ਸਾਲ ਛੋਟਾ ਘਰਾਣਾ ਨਹੀਂ, ਅਸੀਂ ਤਾਂ 100 ਸਾਲ ਰਾਜ ਕੀਤਾ, ਉਹਨਾਂ ਨੇ 800 ਸਾਲ ਰਾਜ ਕੀਤਾ ਇੱਥੇ। ਸੋ ਇਹ ਅੱਛਾ, ਦੂਜੇ ਪਾਸੇ ਆ ਜਿਹੜੀ ਹੋਰ ਆ ਵੋਟਾਂ ਵਾਲੀ ਦੁਨੀਆ ਸਾਰੀ, ਇਹ ਵੱਡਾ ਸਮਾਜ, ਇਹ ਕਦੇ ਵੀ ਰੂਲਰ ਨਹੀਂ ਰਿਹਾ, 1000 ਸਾਲ ਤੋਂ ਪਹਿਲਾਂ ਸੀ ਕਿਤੇ। ਬੇਸਿਕਲੀ ਇਹ ਜਿਹੜੇ ਲੋਕ ਸੀ ਇੱਥੋਂ ਦੇ, ਉਹ ਤਾਂ ਜਦੋਂ ਇਸਲਾਮ ਉੱਠਿਆ 607, 8ਵੀਂ ਸਦੀ ਵਿੱਚ ਚੱਲਣਾ ਸ਼ੁਰੂ ਹੋਇਆ, ਬਾਹਰ ਦੁਨੀਆ 'ਚ ਫੈਲਣਾ ਸੀ, ਉਦੋਂ ਤੋਂ ਅਸੀਂ ਸਭ ਤੋਂ ਪਹਿਲਾਂ ਲੂਜ਼ਰ 'ਚੋਂ ਅਸੀਂ ਸੀਗੇ। ਲੋਕ ਪੰਜਾਬ ਆਹ ਇੰਡੀਆ ਲੂਜ਼ ਕਰ ਗਿਆ ਸਭ ਤੋਂ ਪਹਿਲਾਂ। ਉਹ ਜਿਹੜਾ ਸਭ ਤੋਂ ਪਹਿਲਾਂ ਮੀਰ ਕਾਸਮ ਜਿਹੜਾ ਆਇਆ, ਸਿੰਧ ਵਿੱਚ ਕਬਜ਼ਾ ਕੀਤਾ, ਮੁੜ ਕੇ ਕਬਜ਼ਿਆਂ ਦੀ ਦੌੜ ਹੀ ਚੱਲੀ ਗਈ, ਪਿੱਛੇ ਹਟਦੇ ਗਏ ਇੱਥੋਂ। ਅਨੰਦਪਾਲ, ਨੰਗਪਾਲ, ਯੇ ਵੋ ਜਿਹੜੇ ਸਾਰੇ ਸਾਡੇ ਇੱਥੋਂ ਦੇ ਇੰਡੀਅਨ ਜਾਂ ਹਿੰਦੂ ਸ਼ਾਸਕ ਸੀ, ਉਹ ਤਾਂ ਮੁੜਨੇ ਸ਼ੁਰੂ ਹੋ ਗਏ ਵਾਪਸ 7ਵੀਂ 8ਵੀਂ ਸਦੀ 'ਚ। ਵਿਡਰਾ ਹੁੰਦੇ ਹੁੰਦੇ ਅਖੀਰ ਉਹ ਦਿੱਲੀ ਤੱਕ ਵੀ ਨਹੀਂ ਰਹਿਣ ਦਿੱਤੇ ਅਗਲਿਆਂ ਨੇ, ਜਦੋਂ ਚੜ੍ਹਤ ਹੋਈ ਸਾਰੀ ਇਸਲਾਮ ਦੀ। ਤੋ ਸਾਨੂੰ ਸਮਝਣਾ ਪਊਗਾ ਸਾਰਾ। ਅੱਜ ਕੱਲ੍ਹ ਆਈਡੀਓਲੋਜੀ ਦਾ ਯੁੱਗ ਹੈ ਤੇ ਲੜਾਈ ਦੇ ਟੈਕਨੀਕ ਦਾ ਯੁੱਗ ਹੈ, ਟੈਕਨੀਕਲ ਦਾ। ਤੇ ਇਸ ਕਰਕੇ ਸਾਨੂੰ ਇਹ ਪਾਲਿਸੀ, ਅਸੀਂ ਪਾਲਿਸੀ ਬਦਲਣ ਨੂੰ ਤਿਆਰ ਨਹੀਂ। ਅਸੀਂ ਤਾਂ ਸਮਾਂ ਤੋਂ ਉਲਟਾ, ਮਾੜੀ ਜਿਹੀ ਗੱਲ ਇੱਥੇ ਪੋਲਿਟਿਕਸ ਦੀ ਚੰਗਾ ਬੰਦਾ ਆਉਂਦਾ ਤਾਂ ਇਹਨਾਂ ਨੇ ਇੱਕ ਕਲਾਸ ਰੂਲਰ ਦੀ ਤਿਆਰ ਕਰਤੀ, ਜਿਹੜੀ ਸਿੱਖਾਂ ਚੋਂ ਹੀ, ਅਕਾਲੀ ਦਲ ਦੇ ਨਾਂ ਤੇ ਕਹਿ ਦਿਓ, ਕਿਸੇ ਨਾਂ ਤੇ ਕਹਿ ਦਿਓ, ਉਹ ਦਿੱਲੀ ਦਾ ਏਜੰਡਾ ਲੈ ਕੇ ਇੱਥੇ ਆ ਜਾਂਦੀ ਆ, ਉਹਦਾ ਰਾਜ ਕਰਵਾ ਦਿੰਦੇ ਆ। ਆਹੋ, ਇਹ ਸਾਰਾ ਕੁਝ ਦਰਬਾਰ ਸਾਹਿਬ ਦੇ ਫੌਜੀ ਹਮਲੇ ਤੋਂ ਬਾਅਦ ਬਰਨਾਲੇ ਦੀ ਸਰਕਾਰ ਉਹਨਾਂ ਨੇ ਆਪ ਜਿਤਾਈ ਸੀ, 75 MLA।
ਪਰ اوہناں نے اوہ MLA کھڑے کرتے، اوہ جیہڑے پنچایت ممبر نہیں بننا چاہندے سی، اوہنوں کانگرس نے ٹکٹاں دے دتیاں جان کے، جنہاں نوں چہرہ ہی نہیں سی کوئی جنہاں دا سیاسی، اوہ ہارنا ہی سی، اس ਕਰਕੇ 75 جو جتائے، اوہدی ਸਰਕਾਰ ਬਣਾਈ، ਰੱਖੀ ਉਹਦੀ ਸਰਕਾਰ ਜਿੰਨਾ ਚਿਰ ਲੋੜ ਸੀ। ਅਤੇ ਦੁਨੀਆ 'ਚ ਇਹ ਢੰਡੋਰਾ ਪਿੱਟਿਆ ਵੀ ਅਸੀਂ ਡੈਮੋਕ੍ਰੈਟਿਕ ਸੈਟਅਪ ਫੇਰ ਮੁੜ ਕੇ ਬਹਾਲ ਕਰਤਾ ਪੰਜਾਬ 'ਚ। ਇਹ ਜਿਹੜੀਆਂ ਸਾਰੀਆਂ ਸਾਡੀਆਂ ਸਰਕਾਰ ਦੀਆਂ ਇਸ ਕਿਸਮ ਦੀਆਂ ਨੀਤੀਆਂ ਤੇ ਟੈਕਟਿਕਸ ਹੈ ਇੰਡੀਅਨ ਸਟੇਟ ਦੇ, ਉਹ ਸਾਰੇ ਸਮਝਣੇ ਪੈਣਗੇ। ਉਹਦੇ 'ਚ ਆਪਣੇ ਆਪ ਨੂੰ ਕਿਵੇਂ ਐਡਜਸਟ ਕਰਨਾ ਹੈ, ਅੱਜ ਦੇ ਯੁੱਗ 'ਚ ਕਿਵੇਂ ਕਰਨਾ ਹੈ, ਮਿਨੋਰਟੀ ਸਾਰੀ ਦੁਨੀਆ 'ਚ ਕਿਵੇਂ ਆਪਦੇ ਆਪ ਨੂੰ ਐਡਜਸਟ ਕਰਦੀ ਹੈ, ਇਹ ਸਾਰਾ ਸਾਨੂੰ ਧਿਆਨ ਰੱਖ ਕੇ ਪੋਲਿਟਿਕਸ ਸਿੱਖਾਂ ਨੂੰ ਆਪਦੀ ਕਰਨੀ ਪਊਗੀ। ਇਹ ਕਰਦੇ ਨਹੀਂ ਉਸ ਲੈਵਲ ਤੇ। ਹਾਂ, ਇਹ ਆ ਸਾਰਾ ਸਭ ਤੋਂ ਵੱਡਾ ਡਿਲੇਮਾ ਔਰ ਵਿਡੰਬਨਾ ਇਸੇ ਗੱਲ ਦੀ ਹੈ। ਹਾਂਜੀ।
ਇਹਦੇ ਚੋਂ ਜਿੱਥੇ ਅਸੀਂ ਮਤਲਬ ਕਿੰਨੇ ਸਾਲ ਪਹਿਲਾਂ ਖੜ੍ਹੇ ਸੀ, ਉੱਥੇ ਹੀ ਖੜ੍ਹੇ ਹਾਂ, ਤੇ ਉਹਦੇ ਤੋਂ ਸਬਕ ਸਾਡੇ ਨਾ ਸਿੱਖ ਭਾਈਚਾਰੇ ਨੇ, ਪੰਜਾਬੀ ਭਾਈਚਾਰੇ ਨੇ ਕੋਈ ਇਸ ਕਿਸਮ ਦਾ ਸਬਕ ਨਹੀਂ ਸਿੱਖਿਆ ਕਿ ਅੱਗੇ ਵਧਿਆ ਜਾਵੇ, ਕਿਵੇਂ ਇਹ ਜਿਹੜਾ ਰਿਲੇਸ਼ਨ ਹੈ ਜਿਹੜੇ ਇਹ ਕਿਵੇਂ ਬਣਾਏ ਜਾਣ, ਕਿਵੇਂ ਇਹਨਾਂ ਨੂੰ ਬਿਹਤਰ ਕੀਤਾ ਜਾਵੇ, ਕਿੱਧਰ ਨੂੰ ਤੁਰਿਆ ਜਾਵੇ। ਬੈਠ ਕੇ ਜਿਹੜਾ ਮੰਥਨ ਕਰਨ ਦੀ ਜਿਹੜੀ ਗੱਲ ਸੀਗੀ, ਉਹ ਮੇਰਾ ਖਿਆਲ ਕਿਤੇ ਦੂਰ ਚਲੀ ਗਈ।
ਵੇਖੋ, ਬੈਠ ਕੇ ਕਦੇ ਕੋਈ ਮਿਨੋਰਿਟੀਆਂ ਨੂੰ ਕੋਈ ਬੈਠਣ ਨਹੀਂ ਦਿੰਦਾ। ਇਹ ਇਹਨਾਂ ਨੂੰ ਆਰਾਮ ਨਾਲ ਬੈਠ ਕੇ ਤੇ ਕਰਨਗੇ ਇਹਨਾਂ ਦੇ, ਕਿਉਂਕਿ ਕਈ ਉਹਨਾਂ ਕੋਲੇ ਪੋਲੀਟੀਕਲ ਇੰਸਟਰੂਮੈਂਟ ਬਣਾ ਲਿਆ ਸੈਂਟਰ ਨੇ। ਮਾੜਾ ਜਿਹਾ ਬਹਿੰਦੇ ਆ ਤਾਂ ਇਹ ਪਾਕਿਸਤਾਨ ਦੀ ਸ਼ਹਿ ਤੇ ਮੀਟਿੰਗ ਆ, ISI ਨਾਲ ਜੁੜੇ ਹੋਏ ਆ, ਇਹ ਖਾਲਿਸਤਾਨੀ ਹੈ, ਇਹ ਫਲਾਨਾ। ਇਹਨਾਂ ਕੋਲੇ ਕਈ ਇੰਸਟਰੂਮੈਂਟ ਆ ਜਿਹੜੇ ਲਾ ਕੇ ਇਹ ਬਦਲ ਕੇ ਮੁੜ ਕੇ ਉਹ ਸਾਰਾ ਗਰੁੱਪ ਤੋੜ ਦਿੰਦੇ, ਬੰਦਾ ਨਹੀਂ ਖੜਾ ਹੋਣ ਦਿੰਦੇ ਚੰਗਾ। ਤੇ ਆਪਦੇ ਜਿਹੜੇ ਬੰਦੇ ਇਹਨਾਂ ਦੇ ਏਜੰਡੇ ਤੇ ਕੰਮ ਕਰਦੇ, ਉਹਦੇ ਨਾਲ ਅੰਦਰੋਂ ਅੰਦਰ ਹੀ ਉਸ ਨੂੰ ਅਲਾਉ ਕਰ ਦਿੰਦੇ ਆ। ਵੇਖੋ, ਹੁਣ ਸਭ ਤੋਂ ਜ਼ਿਆਦਾ ਜੇ ਕਨਫਿਊਜ਼ਨ ਨਾ ਹੁੰਦੀ, ਪਹਿਲੀ ਗੱਲ ਤਾਂ SGPC ਦੀ ਚੋਣ ਰੈਗੂਲਰ ਨਹੀਂ ਕਰ ਸਕੇ ਸਿੱਖ 47 ਤੋਂ ਬਾਅਦ ਵੀ, ਵੀ ਇਹ ਅਮੈਂਡਮੈਂਟ ਨਹੀਂ ਕਰਾ ਸਕੇ ਜਿਹੜੀ ਅੰਗਰੇਜ਼ਾਂ ਵੇਲੇ ਦੀ 100 ਸਾਲ ਪਹਿਲਾਂ ਕਾਂਸਟੀਟਿਊਸ਼ਨ ਬਣਿਆ ਸੀਗਾ ਜਾਂ 1925 ਦਾ ਗੁਰਦੁਆਰਾ ਐਕਟ ਬਣਾਇਆ ਸੀ, ਜਿਹਦੇ ਮੁਤਾਬਕ SGPC ਬਣਦੀ ਹੈ, ਵੀ ਤੁਸੀਂ ਚੋਣ 5 ਸਾਲ ਪਿੱਛੋਂ ਜੇ ਚੋਣ ਨਾ ਹੋਊਗੀ ਤਾਂ ਆਪਣੇ ਆਪ ਹਾਊਸ ਡਿਜ਼ਾਲਵ ਹੋ ਜਾਇਆ ਕਰੂ। ਸਾਰੀ ਦੁਨੀਆ ਤੇ ਹੈਗਾ, 5, 4 ਕੋਈ ਸਾਲ ਵੀ ਰੱਖ ਲਓ। ਪਰ ਇਹਨਾਂ ਨੇ ਨਹੀਂ ਕੀਤਾ ਤੇ ਨਾ ਅਮੈਂਡਮੈਂਟ ਕਰਾਈ ਹੈ, ਕਿਉਂਕਿ ਇੱਕ ਪਾਰਟੀ ਕਾਬਜ਼ ਸੀਗੀ, ਉਹਨਾਂ ਨੇ ਆਖਿਆ ਐਂ ਚੱਲਦਾ ਰਹੂ, ਉਹ ਚੱਲਦਾ ਵੀ ਰਿਹਾ। ਹੁਣ ਨਾ ਅਕਾਲ ਤਖਤ ਦੀ ਕੀ ਸਟੇਟਸ ਹੋਵੇ, ਕੀ ਉਹਦੀ ਪੋਜੀਸ਼ਨ ਹੋਵੇ, ਕਿਵੇਂ ਉਹਦੀ ਚੋਣ ਹੋਵੇ, ਕਿਵੇਂ ਉਹਨੂੰ ਲਾਹਿਆ ਜਾਵੇ, ਇਹ ਵੀ ਕੋਈ ਕਲੀਅਰ ਨਹੀਂ। SGPC ਦੀ 14 ਸਾਲ ਹੋ ਗਏ ਇਲੈਕਸ਼ਨ ਹੋਈ ਨੂੰ, ਕੋਈ ਮੁੜ ਕੇ ਉੱਧਰ ਕੋਈ ਗੱਲ ਹੀ ਨਹੀਂ ਕਰਦਾ। ਇਲੈਕਸ਼ਨ ਦਿੱਲੀ ਦੇ ਹੱਥ ਫੜਾ ਛੱਡੀ ਆਪਦੀ, ਦੂਜੇ ਦੇ ਹੱਥ, ਵੀ ਉਹ ਚੋਣ ਕਰਾਊਗਾ ਤਾਂ ਹੋਊਗੀ, ਨਹੀਂ ਤਾਂ ਉਵੇਂ ਹੀ ਬੈਠਾ। ਇਹ ਸਾਰੀਆਂ ਵੱਡੀਆਂ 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 ਵਿਰੋਧਤਾਈਆਂ 'ਚ ਕਿਵੇਂ ਹੁਣ ਸਿੱਖ ਪੰਥ ਇਕੱਠਾ ਹੋ ਜੂ, ਇਕੱਠਾ ਹੋ ਜੂ, ਕਿਵੇਂ ਇਕੱਠਾ ਹੋ ਜੂਗਾ?
ਇਸ ਕਰਕੇ ਇਹ ਸਾਰੀਆਂ ਗੱਲਾਂ ਉਹਦੀਆਂ ਅਲਾਮਤਾਂ ਜਿਹੜੀਆਂ ਇਹਨਾਂ ਨੇ ਪਹਿਲਾਂ ਆਪ ਕਿਸੇ ਵੀ ਇਹਨਾਂ ਦੇ ਸਿਆਸੀ ਲੀਡਰਾਂ ਨੇ, ਈਵਨ 80 ਵਾਲਿਆਂ, 75 ਵਾਲਿਆਂ ਨੇ ਵਿਜ਼ੂਅਲਾਈਜ਼ ਨਹੀਂ ਸੀ ਕੀਤੀਆਂ। ਮੰਗਦੇ ਰਹੇ ਪੰਜਾਬੀ ਸੂਬਾ, ਅਗਲਿਆਂ ਨੇ ਉਹ ਲੰਗੜਾ ਜਿਹਾ ਛੋਟਾ ਜਿਹਾ ਕਰਕੇ ਫੜਾਤਾ। ਅਗਲਿਆਂ ਨੇ ਸਮਾਂ ਤੋਂ ਪੰਜਾਬ ਵੱਡੇ ਦੇ ਵਿੱਚ ਸੰਨ੍ਹ ਲਾ ਕੇ ਬਹੁਤਾ ਬਹੁਤਾ ਹਿੱਸਾ ਆਪ ਲੈ ਗਏ। ਉਹਨਾਂ ਨੇ ਪਾਣੀ ਜਿਹੜੇ ਸਾਧਨ ਵੀ ਸੀ ਪੰਜਾਬ ਨਾਲ ਜੁੜੇ ਹੋਏ, ਪਾਣੀਆਂ ਤੇ ਹੋਰ ਹੈਡਵਰਕਸ ਤੇ ਹੋਰ ਸਾਰੇ, ਉਹ ਸਾਧਨ ਵੀ ਖਿੱਚ ਕੇ ਲੈ ਗਏ। ਇੱਕ ਐਕਟ ਇਹੋ ਜਿਹਾ ਬਣਾ ਕੇ ਉਹਦੇ 'ਚ 78, 79, 80 ਜਿਹੜੀਆਂ ਧਾਰਾਂ ਪਾ ਕੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ, ਉਹ ਵੀ ਖੋਹ ਕੇ ਲੈ ਗਏ ਸਾਡੇ। ਇਸ ਕਰਕੇ ਪੰਜਾਬੀ ਸੂਬਾ ਨਹੀਂ ਦਿੱਤਾ, ਇਹ ਪੰਜਾਬ ਦੇ ਅੰਦਰ ਸੰਨ੍ਹ ਲਾਈ ਦਿੱਲੀ ਵਾਲਿਆਂ ਨੇ। ਇਸ ਕਰਕੇ ਸਾਰੀਆਂ ਗੱਲਾਂ ਤੁਸੀਂ ਉਦੋਂ ਤੋਂ ਹਾਰਨ ਲੱਗੇ ਆ, 66 ਤੋਂ। ਉਹ ਫਿਰ ਮੁੜ ਕੇ ਫੇਰ ਰੜਕ ਜਿਹੀ ਕਰਕੇ ਦਿਖਾਉਣ ਲੱਗੇ ਤੇ ਉਹਨਾਂ ਨੇ ਆਹ ਕਰਤਾ ਕੰਮ। ਇਸ ਕਰਕੇ ਸਾਨੂੰ ਇਹ ਸਾਰੇ ਸਬਕ ਦੇ ਵਿੱਚੋਂ ਕੁਛ ਨਾ ਕੁਛ ਲੈਣਾ ਪਊ। ਵੱਡੀਆਂ ਜਿਹੜੀਆਂ ਤਾਕਤਾਂ ਹੈਗੀਆਂ, ਜਿਹੜੀਆਂ ਇਸ ਦਿੱਲੀ ਦੇ ਕੇਂਦਰੀਕਰਨ ਤੋਂ ਸਤਾਈਆਂ ਹੋਈਆਂ, ਜਾਂ ਉਹਨਾਂ ਨਾਲ ਤਾਲਮੇਲ ਕਰਨਾ ਪਊ, ਬਿਲਕੁਲ ਡਿਫਰੈਂਟ ਕਰਨਾ ਪਊ। ਤੇ ਜਿਹੜਾ ਰਾਜ ਦਿੱਲੀ ਦੇ ਏਜੰਡੇ ਤੇ ਰਾਜ ਕਰਦਾ, ਉਹਨਾਂ ਨੂੰ ਪਛਾਣਨਾ ਪਊ ਵੀ ਦਿੱਲੀ ਦੇ ਏਜੰਡੇ ਤੇ ਆ ਕੇ ਤਾਂ ਤੁਹਾਡਾ ਕੁਛ ਨਹੀਂ ਸੰਭਰਨਾ। ਫੇਰ ਤਾਂ ਤੁਸੀਂ ਐਂ ਕਹੋਗੇ ਸਾਡੀ ਹਸਤੀ ਬਚ ਜੇ, ਸਾਡਾ ਧਰਮ ਬਚ ਜੇ, ਉਹ ਬਚਣ ਦੇ ਚਾਂਸ ਵੀ ਮਾੜੇ ਹੋ ਜਾਂਦੇ ਆ। ਤੇ ਇਸ ਕਰਕੇ ਵੱਡੀ ਸਭ ਤੋਂ ਜ਼ਿਆਦਾ ਤਰਾਸਦੀ ਹੋਈ ਹੈ 84 ਦੀ। ਉਦੋਂ ਪਿੱਛੋਂ 84 'ਚ ਤਾਂ ਜਿਹੜਾ ਕਤਲੇਆਮ ਹੋਇਆ ਹੀ ਹੋਇਆ, ਔਰ ਕਲਚਰ ਲੈਵਲ ਦੀ ਚੋਟ ਮਾਰੀ ਵੱਡੀ ਲੈਵਲ ਜਿਹੜੀ ਮੁੜ ਕੇ ਜਿਹਨੂੰ ਘੱਲੂਘਾਰਾ ਕਹਿੰਦੇ ਆ, ਪਹਿਲੇ ਦੋ ਘੱਲੂਘਾਰਿਆਂ ਵਰਗਾ ਵਾ ਘੱਲੂਘਾਰਾ ਇਹ ਵੀ ਹੋਇਆ। ਪਰ ਮੁੜ ਕੇ ਫਿਰ ਲੀਡਰਸ਼ਿਪ ਨੂੰ ਐਂ ਖਿਲਾਰਤਾ ਤੇ ਜਿਹਦੇ 'ਚ ਚਾਂਸ ਹੀ ਨਹੀਂ ਛੱਡਿਆ ਵੀ ਇਹ ਮੁੜ ਕੇ ਖੜ੍ਹੀ ਹੋ ਜੂਗੀ ਚੰਗੀ ਜੈਨੂਅਨ ਲੀਡਰਸ਼ਿਪ। ਤਰੀਕੇ ਇਹ ਕੀਤੇ ਆ। ਇਹ ਹੈ ਜਿਹੜੀ ਵਿਡੰਬਣਾ ਦੇ ਵਿੱਚ ਸਿੱਖ ਸਾਨੂੰ ਹਰ ਸਾਲ ਜਿਹੜਾ ਆਹ 41ਵੇਂ ਸਾਲ ਦੇ ਵਿੱਚ ਇਹ ਲੈਸਨ ਕਹਿ ਦਿਓ ਜਾਂ ਅਸੀਂ ਪੋਲੀਟੀਕਲ ਅੰਡਰਸਟੈਂਡਿੰਗ ਇੱਥੋਂ ਡਿਵੈਲਪ ਕਰਨੀ ਚਾਹੀਦੀ।
ਤੁਸੀਂ ਸਮਝਦੇ ਹੋ ਕਿ ਇਸ ਵੇਲੇ ਕੋਈ ਲੀਡਰਸ਼ਿਪ ਹੈਗੀ ਜਿਹੜੀ ਇਸ ਪਾਸੇ ਵੱਲ ਨੂੰ ਤੁਰੇਗੀ?
ਦੇਖੋ, ਲੀਡਰਸ਼ਿਪ ਜਿਹੜੀ ਹੈ, ਜਿਵੇਂ ਹੁਣ ਹਜੇ ਹੋਰ ਬਹੁਤ ਰੌਲਾ ਪਾਉਣਾ, ਤੱਕੜੀ ਤੇ ਅਕਾਲੀ ਦਲ ਦੇ ਦਫ਼ਤਰ ਤੇ ਚੋਣ ਨਿਸ਼ਾਨ ਤੱਕੜੀ, ਇਹ ਤਾਂ ਕੱਲ੍ਹ ਲੜਦਾ ਰਹੂਗਾ ਆਰਾਮ ਨਾਲ, ਉਹਨੇ ਕਈ ਸਾਲ ਲਟਕਾ ਦੇਣੇ ਆ ਜਾਂ ਲਟਕਾਉਣਾ ਚਾਹੁੰਦਾ ਹੈ ਸੁਖਬੀਰ ਬਾਦਲ। ਉਹ ਪੁਰਾਣੇ ਤੌਰ ਤਰੀਕੇ ਨਾਲ ਇੱਕ ਫੈਮਿਲੀ ਦਾ ਰਾਜ ਹੈ ਔਰ ਦਿੱਲੀ ਦੇ ਏਜੰਡੇ ਤੇ ਰਾਜ ਹੈ, ਉਹ ਉਸ ਨੂੰ ਕਾਇਮ ਰੱਖਣਾ ਚਾਹੁੰਦਾ, ਉਹਨੂੰ ਸਪੋਰਟ ਮਿਲਦੀ ਵੀ ਰਹੂਗੀ। ਦੂਜੇ ਪਾਸੇ ਜਿਹੜੀ ਪੰਜ ਮੈਂਬਰੀ ਆ, ਉਹ ਕੋਸ਼ਿਸ਼ ਚਾਹੁੰਦੀ ਆ ਵੀ ਥੋੜ੍ਹਾ ਜਿਹਾ ਜੈਨੂਅਨ, ਮੈਨੂੰ ਨਹੀਂ ਪਤਾ ਕਿੰਨਾ ਕੁ ਜੈਨੂਅਨ, ਕਿੰਨਾ ਕੁ ਇਮਾਨਦਾਰੀ ਵਾਲਾ ਉਹ ਸਟਰਕਚਰ ਤਿਆਰ ਕਰ ਲੈਣਗੇ, ਅਕਾਲੀ ਦਲ ਤੋਂ ਕੋਸ਼ਿਸ਼ ਕਰਦੇ ਆ।
ਪਰ
ਦੂਜੇ ਪਾਸੇ ਜਿਹੜੇ ਬਹੁਤ ਜ਼ਿਆਦਾ ਤੱਤੀਆਂ ਗੱਲਾਂ ਕਰਦੇ ਸੀ, ਉਹ ਤਾਂ ਮੁੜ ਕੇ ਇਕੱਠੇ ਨਹੀਂ ਹੋ ਸਕੇ, ਨਾ ਹੋਣ ਦਿੱਤੇ ਆ, ਨਾ ਹੋਣ ਦਿੰਦੇ ਆ, ਕਿਉਂਕਿ ਮਾਡਰਨ ਸਟੇਟ ਦੀਆਂ ਟੈਕਨੀਕਸ ਬਹੁਤ ਭੈੜੀਆਂ ਨਾ, ਸਾਰਾ ਨੈਟਵਰਕ ਬਹੁਤ ਹੈ। ਮਾਡਰਨ ਸਟੇਟ ਨੇ اوہناں دناں دے وچ ہی ਕੈਟ ਬਣਾ تے، ਕੈਟ ਬਣਾ ਕੇ ਵਿਦੇਸ਼ਾਂ ਸੈੱਟ ਕਰ ਤੇ, ਕੈਟ ਹਜੇ ਵੀ ਉਹਨਾਂ ਦਾ ਕੰਮ ਕਰ ਰਹੇ ਆ। ਉਦੋਂ ਦੇ ਕੈਟ ਬਣਾਏ ਵਿਰਕ ਵਰਗਿਆਂ ਦੇ, DGP ਜਿਹੜਾ SS Virk ਹੈ, ਉਹਨਾਂ ਦੇ 200-200, 300-300 ਕੈਟ ਬਣਾਏ ਵੇ, ਜੇਹੜੇ ਸਰਕਾਰਾਂ ਲਈ ਜਾਂ ਦਿੱਲੀ ਸਟੇਟ ਲਈ ਕੰਮ ਕਰਦੇ ਆ, ਉਹ ਅਜੇ ਵਿੱਚ ਬੈਠੇ ਆ ਸਾਡੇ। ਉਹ ਤਾਂ ਇੱਕ ਐਗਜ਼ਾਮਪਲ ਹੈ, ਉਦੋਂ ਪਿੱਛੋਂ ਕਿੰਨੇ ਹੀ ਹੋਰ ਕਰੀ ਜਾਂਦੇ ਆ ਕੰਮ। ਛੋਟੀਆਂ ਮਾਈਨੋਰਿਟੀਆਂ ਨੂੰ ਇਕੱਠੇ ਕੌਣ ਹੋਣ ਦਿੰਦਾ? ਉਹਨਾਂ ਦੀ ਪਹਿਲਾਂ ਹੀ ਪ੍ਰੀਐਮਪਟ ਕਰ ਦਿੱਤਾ ਜਾਂਦਾ ਹੈ। ਇਨਫੋਰਮੇਸ਼ਨ ਦੇ ਯੁੱਗ ਦੇ ਵਿੱਚ ਉਹਨਾਂ ਦੀ ਸਾਰੀ ਇਨਫੋਰਮੇਸ਼ਨ ਨਿਕਲ ਆਉਂਦੀ ਹੈ। ਹੁਣ ਦੇਖੋ, ਇਹ ਜ਼ਮਾਨੇ ਦਾ ਕਿੰਨਾ ਫਰਕ ਹੈ। ਬੰਦਾ ਬਹਾਦਰ ਇੱਥੇ ਆਉਂਦੇ ਆ, ਉਦੋਂ 1705-6 ਚ ਆਉਂਦਾ, ਚਲੋ 10, 7-8 ਚ ਆਉਂਦਾ ਹੈਗਾ ਬੰਦਾ, 7 ਤੋਂ ਬਾਅਦ ਗੁਰੂ ਗੋਬਿੰਦ ਸਿੰਘ ਦੇ ਜੋਤੀ ਜੋਤ ਸਮਾਧੀ ਤੋਂ ਬਾਅਦ।
ਹਾਂਜੀ, ਹਾਂਜੀ। ਉਹ ਤੋਂ ਬਾਅਦ ਹੀ।
1707 ਤੋਂ ਬਾਅਦ।
1708 ਦਾ ਮਤਲਬ ਉਹ ਤੋਂ ਬਾਅਦ ਦੀ ਗੱਲ ਹੈ।
ਹਾਂ, ਉਦੋਂ ਬਾਅਦ ਇੱਕ ਸਾਲ ਬਾਅਦ ਹੀ ਆਉਂਦਾ ਹੈਗਾ ਸਾਰਾ, ਇੱਥੇ ਆਉਂਦਾ ਹੈ। ਉਹ ਜਮਾਂ ਜਾ ਕੇ ਦਿੱਲੀ ਦੇ ਦਰਬਾਰ ਦੇ ਜੜ੍ਹਾਂ ਦੇ ਵਿੱਚ ਸੋਨੀਪਤ ਦਾ ਖਜ਼ਾਨਾ ਲੁੱਟਦਾ ਹੈ। ਹੁਣ ਤੇ ਉਹਦੀ ਇਨਫੋਰਮੇਸ਼ਨ ਦਿੱਲੀ ਤੱਕ ਨਹੀਂ ਪਹੁੰਚਦੀ, ਉਹ ਖਜ਼ਾਨਾ ਲੁੱਟ ਕੇ ਆਰਾਮ ਨਾਲ ਗਾਹਾਂ ਦੀ ਗਾਹਾਂ ਤੁਰਦਾ ਹੈ। ਅੱਜ ਤੁਸੀਂ ਉੱਥੋਂ ਚੱਲੂਗਾ ਕਿ ਨਾ, ਜੇ ਫਰਜ਼ ਕੀਤਾ ਕੋਈ ਬੰਦਾ ਬਾਹਰਲੇ ਦੇਸ਼ ਤੋਂ ਵੀ ਕੁਛ ਕਰਨ ਲਈ, ਜਿਵੇਂ ਗਦਰੀ ਤਾਂ ਇੱਥੇ ਪਹੁੰਚ ਗਏ ਸੀ, ਇਹ ਇੱਥੇ ਨਹੀਂ ਪਹੁੰਚਣ ਦਿੰਦੇ। ਉੱਥੇ ਹੀ ਪਤਾ ਹੋਊ, ਉੱਥੇ ਵੀ ਏਜੰਟ ਹੋਣਗੇ ਇਹਨਾਂ ਦੇ, ਨਾਲ ਦੀ ਨਾਲ ਦੱਸਣਗੇ ਸਾਰਾ ਕੁਛ। ਅੱਗੇ ਇਹਨਾਂ ਨੇ ਕੀਤਾ ਹੀ ਆ ਸਾਰਾ ਕੁਛ। ਟ੍ਰੇਨਿੰਗ ਕੈਂਪ ਕੁੰਪ ਬਾਹਰ ਸਾਡੇ ਬੰਦਿਆਂ ਨੇ 84 ਤੋਂ ਬਾਅਦ ਗੁੱਸੇ 'ਚ ਆ ਕੇ ਤੇ ਹਥਿਆਰਬੰਦ ਕਈ ਕੋਸ਼ਿਸ਼ਾਂ ਕੀਤੀਆਂ, ਅਗਲਿਆਂ ਨੇ ਉੱਥੇ ਹੀ ਦੱਬ ਲਏ, ਮੁਲਕ ਵੀ ਨਾਲ ਸਪੋਰਟ ਕਰਨ ਲੱਗ ਗਏ। ਹੁਣ ਇੱਕ ਜਿਹੜੀ ਸਟੇਟ ਹੈ, ਕਿਸੇ ਵੀ ਸਟੇਟ ਜਾ ਵੜੇ, ਉੱਥੇ ਅਗਲੇ ਵੀ ਇਹ ਸਟੇਟ ਦੀ ਸਾਡੀ ਮਾਰਕੀਟ ਬਹੁਤ ਵਧੀਆ ਹੈ, ਸਾਡੇ ਨਾਲ ਹੈ, ਸਾਡੇ ਬਲਾਕ 'ਚ ਹੈ, ਇਹੋ ਜਿਹੇ ਸਾਰੀਆਂ ਜੀਓ ਪੋਲੀਟਿਕਸ ਦੀਆਂ ਜਿਹੜੀਆਂ ਕੰਸਲਟੇਸ਼ਨ ਹੈ, ਉਹ ਦਿਮਾਗ 'ਚ ਰੱਖਦੇ ਆ ਤੇ ਉਹ ਮਦਦ ਕਰਦੇ ਆ। ਇਹ ਨਹੀਂ ਮਦਦ ਕਰਦੇ ਮਾਈਨੋਰਿਟੀ ਦੀ ਮਦਦ ਕਰਨੀ ਚਾਹੀਦੀ ਹੈ। ਲੋੜ ਪੈਣ ਤੇ ਤਾਂ ਕੈਨੇਡਾ ਸਰਕਾਰ ਨੇ ਇੰਡੀਅਨ ਗੌਰਮੈਂਟ ਦੇ ਅਗੇਂਸਟ ਵੀ ਸਟੈਂਡ ਲੈ ਲਿਆ। ਜੇ ਲੋੜ ਨਾ ਹੁੰਦੀ ਉਹਨਾਂ ਨੂੰ ਉਸ ਕਿਸਮ ਦੀ ਅਮਰੀਕਾ ਦੀ ਤੇ ਉਹ ਫੇਰ ਇਹਨਾਂ ਨਹੀਂ ਲੈਣਾ ਸੀ। ਪਹਿਲਾਂ ਲਿਆ ਹੀ ਨਹੀਂ ਇੰਨੇ ਸਾਲ। ਸਾਡੇ ਬਥੇਰੇ ਬੰਦੇ ਫੜੇ ਗਏ ਕੈਨੇਡਾ ਤੱਕ ਦੇ ਸਾਰੇ ਜਾ ਕੇ। ਸਾਰੀ ਇਨਫੋਰਮੇਸ਼ਨ ਦਾ ਨੈਟਵਰਕ ਸੀ, ਸਾਰਾ ਆਦਾਨ ਪ੍ਰਦਾਨ ਇੰਡੀਅਨ ਸਰਕਾਰ ਨਾਲ ਕਰਦੀ ਸੀ ਕੈਨੇਡਾ ਗੌਰਮੈਂਟ। ਇਹ ਸਾਰਾ ਕੋਈ ਘੱਟੋ ਘੱਟ 30 ਸਾਲ ਕਰਦੀ ਰਹੀ ਹੈ, 35 ਸਾਲ, ਆਹ ਪਿਛਲੇ 4-5 ਸਾਲ ਦਾ ਫਰਕ ਪਿਆ। ਤੋ ਸਟੇਟਾਂ ਦੀਆਂ ਕੰਸਲਟੇਸ਼ਨ ਬਿਲਕੁਲ ਵੱਖਰੀਆਂ ਅੱਜ ਦੀ ਮਾਡਰਨ ਸਟੇਟਸ ਦੀ। ਕੋਈ ਵੀ ਸਟੇਟਸ ਹੈ, ਨਾ ਉਹਨਾਂ ਨੇ ਕਿਸੇ ਨੂੰ ਥਾਂ ਤੇ ਕਬਜ਼ਾ ਕਰਨਾ ਹੁੰਦਾ, ਪਰ ਰੂਲ ਕਿਵੇਂ ਕਰਨਾ ਹੈ, ਟ੍ਰੇਡ ਕਿਵੇਂ ਕਰਨਾ ਆਪਦਾ, ਟ੍ਰੇਡ ਵਿੱਚੋਂ ਪੈਸੇ ਕਿਵੇਂ ਕੱਢਣੇ ਆਪਦੇ ਲਈ, ਇਹ ਸਾਰਾ ਕੁਝ ਹੋਰ ਕਿਸਮ ਦਾ। ਤੇ ਉਸ ਟ੍ਰੇਡ ਨੂੰ ਚਲਾਉਣ ਲਈ ਹਥਿਆਰਬੰਦ ਕਿਵੇਂ ਰਹਿਣਾ, ਕਿਵੇਂ ਫੌਜ ਬਣਾਉਣੀ ਹੈ, ਕਿਵੇਂ ਟੈਕਨੋਲੋਜੀ ਨਾਲ ਤੁਸੀਂ ਤਾਕਤ ਰੱਖਣੀ ਹੈ ਫੌਜੀ, ਇਹ ਸਾਰੀ ਕੰਸਲਟੇਸ਼ਨ ਆ ਗਈ।
ਤੇ ਇਹਨੂੰ ਸਮ ਅਪ ਕਰੋ, ਮਤਲਬ ਵੀ ਕਿਵੇਂ ਹੁਣ ਕੁਝ ਅੱਗੇ ਕਿਵੇਂ ਵਧਿਆ ਜਾਵੇ ਸੰਖੇਪ 'ਚ?
ਦੇਖੋ, ਫਿਰ ਫਿਲਹਾਲ ਤਾਂ ਸਾਡੀ ਲੀਡਰਸ਼ਿਪ ਕੋਲੇ, ਮੈਨੂੰ ਨਹੀਂ ਲੱਗਦਾ ਸਾਡੇ ਕੋਲੇ ਕੋਈ ਇਸ ਕਿਸਮ ਦੀ ਗੱਲਬਾਤ ਹੈ, ਕਿਉਂਕਿ ਕਾਫੀ ਦੇਰ ਤੋਂ ਜਿੰਨੀਆਂ ਮਿਨੋਰਿਟੀਆਂ ਹੁੰਦੀਆਂ, ਜਿੰਨੀਆਂ ਛੋਟੀਆਂ ਛੋਟੇ ਗਰੁੱਪ ਹੁੰਦੇ ਆ, ਭਾਵੇਂ ਜੰਮੂ ਕਸ਼ਮੀਰ ਹੋਵੇ, ਨਾਰਥ ਈਸਟ ਹੋਵੇ, ਇੱਥੇ ਇੰਡੀਅਨ ਸਟੇਟ ਹਰ ਗਰੁੱਪ ਦੇ ਵਿੱਚ ਆਪਣੀ ਲੀਡਰਸ਼ਿਪ ਬਣਾ ਕੇ ਭੇਜਦੀ ਹੈ ਜਾਂ ਆਪਣੇ ਬੰਦੇ ਨੂੰ ਲੀਡਰ ਬਣਾਉਂਦੀ ਆ। ਪਰ ਫਿਲਹਾਲ ਤਾਂ ਦੂਜੇ ਨੂੰ ਬਣਨ ਹੀ ਨਹੀਂ ਦਿੰਦੀ। ਇਹ ਇੱਕ ਇਹ ਵੱਡਾ ਸਟੇਟ ਆ। ਸਵਾਲ ਹੈ ਵੀ ਤੁਸੀਂ ਹਨੇਰੀ ਨੂੰ ਕਿਤੇ ਉੱਠਣ ਹੀ ਨਾ ਦਿਓ, ਤੁਹਾਡਾ ਨੁਕਸਾਨ ਕਿਵੇਂ ਕਰੂ, ਕਿਸੇ ਥਾਂ ਤੇ ਉੱਥੇ ਹੀ ਦੱਬ ਦਿਓ। ਤੇ ਇਹ ਜਿਹੜੀ ਸਟੇਟ ਦੀ ਪਾਲਿਸੀ ਹੈ ਸਾਰੀ, ਜਿਵੇਂ ਹੁਣ ਵੱਡੀ ਹੁਣ ਕਿਸ ਲੈਵਲ ਦੀਆਂ ਪਾਲਿਸੀਆਂ ਆ ਗਈਆਂ। ਲੜਾਈ ਹੋਈ ਪਾਕਿਸਤਾਨ ਇੰਡੀਆ ਦੀ, ਦੋਨੋਂ ਇੱਕ ਦੂਜੇ ਦੀ ਟੈਰੀਟਰੀ 'ਚ ਨਹੀਂ ਆਏ, ਬਾਹਰੋਂ ਹੀ ਲੜੀ ਗਏ, ਆਪਦੇ ਆਪਦੇ ਮੁਲਕ 'ਚੋਂ ਇੱਕ ਦੂਜੇ ਤੇ ਅਟੈਕ ਕਰੀ ਗਏ। ਇਹ ਸਾਰਾ ਕੁਝ ਹੀ ਡਿਫਰੈਂਟ ਹੋ ਗਿਆ, ਇਸੇ ਕਿਸਮ ਦੀ ਪੋਲਿਟਿਕਸ ਹੋ ਗਈ ਡਿਫਰੈਂਟ।
ਠੀਕ।
ਤੇ ਇਹ ਇਸ ਕਰਕੇ ਬਹੁਤ ਕੰਪਲਿਕੇਟਡ ਹੋ ਗਈ ਪੋਲਿਟਿਕਸ, ਗੁੰਝਲਦਾਰ ਹੋ ਗਈ, ਤੇ ਇਹਨੂੰ ਸਮਝਣਾ ਪੈਂਦਾ। ਜੀਓ ਪੋਲਿਟਿਕਸ ਨਾਲ ਹੁਣ ਕੱਲਾ ਨਹੀਂ ਚੱਲਦਾ, ਸਾਰੀ ਜੀਓ ਪੋਲਿਟਿਕਸ ਤੁਹਾਡੇ ਨਾਲ ਜੁੜੂਗੀ ਤੇ ਤੁਹਾਨੂੰ ਇੱਥੇ ਵੀ ਸਾਰੇ ਐਟੀਟਿਊਡ ਬਦਲਣੇ ਪੈਣਗੇ। ਤੇ ਇਸ ਕਰਕੇ ਉਹ ਹਜੇ ਅਸੀਂ ਸਿੱਖ ਉਹਦੇ ਲਈ ਮਾਨਸਿਕ ਲੈਵਲ ਤੇ ਆ ਪਹਿਲੀਆਂ ਪੀੜ੍ਹੀਆਂ ਹਜੇ ਤਿਆਰ ਨਹੀਂ ਸੀ ਹੋਈਆਂ। ਹੁਣ ਸ਼ਾਇਦ ਬਦਲ ਜਾਏਗਾ ਸਾਰਾ ਕੁਝ, ਬਦਲ ਰਿਹਾ ਵੀ ਹੈ। ਤੇ ਮੈਨੂੰ ਪਰ ਹਜੇ ਐਂ ਨਹੀਂ ਮੈਂ ਕਹਿ ਸਕਦਾ ਵੀ 41ਵੇਂ ਸਾਲ ਵਿੱਚ ਜਾ ਕੇ ਅਸੀਂ ਕੁਝ ਆਹ ਕਰ ਲਿਆ ਦੀ ਇਹਦੇ 'ਚ ਲੱਗਦੀ ਉਮੀਦ ਵੀ ਹੁਣ ਆਪਾਂ ਨਿਕਲ ਆਵਾਂਗੇ। ਹਾਂਜੀ।
ਠੀਕ ਹੈ ਜਸਪਾਲ ਜੀ, ਮੇਰੇ ਖਿਆਲ ਇਹ ਵਿਸ਼ਾ ਕਾਫੀ ਹੋਰ ਵੀ ਇਹਦੇ ਤੇ ਅਸੀਂ ਫੇਰ ਗੱਲਬਾਤ ਕਰਾਂਗੇ, ਤੇ ਤੁਹਾਡਾ ਇਸ ਸ਼ੋਅ 'ਚ ਸ਼ਾਮਲ ਹੋਣ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।